ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ dipunjabi news channel ਤੇ। ਇੱਕ ਮੁੱਦਾ ਕਈ ਦਿਨ ਦਾ ਫੇਸਬੁੱਕ ਤੇ ਚੱਲ ਰਿਹਾ, ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨਸ਼ੇ ਦੇ ਆਦੀ ਹੋ ਚੁੱਕੇ ਨੇ, ਉਹ ਅਫੀਮ ਖਾਂਦੇ ਰਹੇ ਨੇ, ਉਹ ਗੋਲੀਆਂ ਖਾਂਦੇ ਨੇ, ਉਹ ਟਰਾਮਾਡੋਲ ਖਾਂਦੇ ਨੇ। ਇਹ ਕਾਫੀ ਦਿਨ ਤੋਂ ਮੁੱਦਾ ਸੋਸ਼ਲ ਮੀਡੀਆ ਤੇ ਘੁੰਮ ਰਿਹਾ। ਅੱਜ ਇੱਕ ਪ੍ਰਧਾਨ ਮੰਤਰੀ ਬਾਜੇਕੇ ਦੀ ਆੜੀਓ ਸਾਹਮਣੇ ਆਈ ਆ, ਉਹ ਆਪਣੀ ਮਾਤਾ ਨਾਲ ਗੱਲ ਕਰ ਰਿਹਾ। ਉਹ ਸਾਰੀ ਆਡੀਓ ਵੀ ਤੁਹਾਨੂੰ ਸੁਣਾਵਾਂਗੇ, ਸੁਣ ਕੇ ਤੁਸੀਂ ਦੱਸਿਓ ਵੀ ਕੀ ਵਿਚਾਰ ਨੇ, ਤੁਹਾਨੂੰ ਕਿਵੇਂ ਲੱਗਦਾ ਜੀ ਪ੍ਰਧਾਨ ਮੰਤਰੀ ਬਾਜੇਕੇ ਨੇ ਬਿਆਨ ਦਿੱਤਾ ਹੋਣਾ ਜਾਂ ਪੁਲਿਸ ਨੇ ਜਬਰੀ ਲਿਖਾਇਆ ਹੋਣਾ। ਤੇ ਪੂਰਾ ਬਿਆਨ ਸੁਣਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨਾਲ ਜੁੜੋ ਤੇ ਜੋੜੋ। ਇੱਕ ਅੱਜ ਤਾਂ ਆਡੀਓ ਦੇ ਨਾਲ ਨਾਲ ਵੀਡੀਓ ਵੀ ਸਾਹਮਣੇ ਆ ਗਈ। ਅੰਮ੍ਰਿਤਸਰ ਉਹਨਾਂ ਨੂੰ ਤਰੀਕ ਤੇ ਲਿਜਾਇਆ ਗਿਆ ਸੀਗਾ, ਉੱਥੇ ਉਹਨਾਂ ਨੇ ਬਿਆਨ
ਹੈਲੋ।
ਮਾਤਾ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆਹ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ।
ਹਾਂ ਹਾਂ।
ਇਹ ਬਿਲਕੁਲ ਝੂਠੀ ਗੱਲ ਹੈ ਨਾ, ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ, ਇਹ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਇਹ ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ।
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ,
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ।
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ, ਟੈਨਸ਼ਨ ਪੁੱਤ ਆਉਂਦੀ, ਅਸੀਂ ਆਖਿਆ ਖਰੇ ਕੀ ਵੀ ਹੁਣ ਇਹਨਾਂ ਨੇ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਔਂਤਰਿਆਂ ਨੇ ਵੀ ਹੋਰ ਕੀ ਹੈ।
ਤੇ ਸਾਰਾ ਕੁਝ ਧੱਕੇ ਨਾਲ ਕਿਵੇਂ ਆਹੋ, ਤੇ ਬਹੁਤ ਕੁਝ ਕਰਦੇ ਨੇ, ਇਹਨਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ। ਹਾਂ।
ਤੇ ਇਹ ਜਿਹੜੀ ਜਿਮਨੀ ਚੋਣ ਨੀ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੁਣ,
ਹਾਂ ਹਾਂ, ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ।
ਤੇ ਕੋਈ ਨੀ, ਮਾਝੇ ਵਾਲੇ ਵੀ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟ ਹੀ ਖੜਦੇ ਹੁੰਦੇ ਨੇ, ਧੱਕੇ ਵਾਲੇ ਜਿਹੜਾ ਕੋਈ ਧੱਕਾ ਕਰਦਾ ਉਲਟ ਹੀ ਜਾਂਦੇ ਨੇ।
ਹਾਂ ਹਾਂ ਹਾਂ। ਹਾਂ। ਜਦੋਂ ਧੱਕਾ ਕਰਦੇ ਨੇ ਤੇ ਫਿਰ ਦੁਨੀਆਂ ਨੂੰ ਪਤਾ ਹੀ ਆ ਸਾਰੀ ਨੂੰ ਵੀ ਧੱਕਾ ਹੀ ਕੀਤਾ ਹੋਇਆ ਨੇ।
ਹਾਂ, ਤੇ ਮਾਝੇ ਵਾਲਿਆਂ ਨੇ ਐਤਕੀ ਮਾਤਾ ਜਿਹਨੂੰ ਭਾਈ ਸਾਹਿਬ ਨੇ ਥਾਪੜਾ ਦੇਤਾ ਉਹਨੇ ਜਾਣਾ ਜਿੱਤ ਉੱਥੋਂ।
ਹਾਂ। ਹਾਂ।
ਤੇ ਦੂਜੇ ਨੰਬਰ ਤੇ ਭਾਈ ਸਾਹਿਬ ਦੀ ਮਾਤਾ ਬੜਕ ਤੇ ਭਾਈ ਸਾਹਿਬ ਦੀ ਚੜ੍ਹਤ ਤੋਂ ਸਰਕਾਰ ਪੰਜਾਬ ਡਰਦੀ ਏ, ਇਹ ਭਗਵੰਤ ਮਾਨ ਡਰਦਾ ਭਾਈ ਸਾਹਿਬ ਤੋਂ।
ਹਾਂ ਹਾਂ ਹਾਂ। ਹਾਂ ਹਾਂ। ਐਵੇਂ ਐਵੇਂ ਹੀ ਆ ਵੀ ਇਹਨਾਂ ਨੂੰ ਇਹ ਵੀ ਕਿਤੇ ਇਹ ਨਾ ਅੱਗੇ ਆ ਜਾਣ, ਸਿਆਪਾ ਤਾਂ ਆਹ ਸਾਰਾ।
ਇਹ ਨਾ ਆ ਜਾਣਾ ਤੇ ਕੋਈ ਗੱਲ ਨਹੀਂ, ਇੱਥੇ ਇਹਨੇ ਇਕੱਲੇ ਇਹਨਾਂ ਨਹੀਂ ਆਉਣਾ, ਇੱਥੇ ਸਾਰਿਆਂ ਹੀ ਆਉਣਾ। ਇੱਥੇ ਮੰਤਰੀ ਹਰਾਂ ਨੇ ਵੀ ਐਮਐਲਏ ਬਣਨਾ ਏ, ਇੱਥੇ ਸਾਰਿਆਂ ਨੇ ਆਉਣਾ।
ਹਾਂ। ਹਾਂ ਹਾਂ।
ਸੰਗਤ ਨੂੰ ਪਤਾ ਹੈ ਕਿ ਇਹਨਾਂ ਕਿੰਨਾ ਗੰਦ ਪਾਇਆ ਆ।
ਹਾਂ, ਇਹ ਤਾਂ ਫਿਰ ਹੈ ਵੀ।
ਤੇ ਇਹ ਜਿਹੜੀ ਨਾ ਨਸ਼ੇ ਪੱਤੇ ਵਾਲੀ ਭਾਈ ਸਾਹਿਬ ਤੇ ਇਲਜ਼ਾਮ ਲਾਉਂਦੇ ਨੇ, ਇੱਕ ਕੁੜੀਆਂ ਵਾਲੀ ਵੀ ਚਲਾਈ ਹੋਈ ਨੇ ਕਿ ਭਾਈ ਸਾਹਿਬ ਕੁੜੀਆਂ ਦੀ ਗੱਲਬਾਤ, ਉਹ ਵੀ ਇਲਜ਼ਾਮ ਲਾਉਂਦੇ, ਕਿਰਦਾਰ ਕੁਸ਼ੀ ਕਰਦੇ ਭਾਈ ਸਾਹਿਬ ਦੀ, ਤੇ ਚੈਨਲ ਆਣ ਕੇ।
ਆਹੋ। ਇਹ ਨਾ ਉਹਨਾਂ ਨੂੰ ਹੋਰ ਤਾਂ ਕੁਛ ਲੱਭਾ ਨਹੀਂ ਤੇ ਹੁਣ ਉਹਨਾਂ ਨੇ ਇਹੋ ਹੀ ਛਿੱਟੇ ਮਾਰਨੇ ਨੇ, ਹੋਰ ਉਹਨਾਂ ਕੀ ਕਰਨਾ? ਹੋਰ ਤਾਂ ਉਹਨਾਂ ਨੂੰ ਕੁਛ ਲੱਭਾ ਨਹੀਂ ਹੈਂ।
ਆਹੋ, ਤੇ ਹੁਣ ਜਿਹੜਾ ਹਾਂ ਇਹ 307 ਦਾ ਜਿਹੜਾ ਆਪਣਾ ਪਰਚਾ ਹੀ ਹੁੰਦਾ, ਇਹਨਾਂ ਚਲਾਨ ਪੇਸ਼ ਕੀਤਾ ਤੇ ਉਹਦੇ 'ਚ ਇਹਨਾਂ ਲਿਖੇ ਸੀ। ਤੇ ਮੈਨੂੰ ਤੇ ਇੱਕ ਹੋਣਾ ਜੇ ਕੁਲਵੰਤ ਵਿਚਾਰਾ ਅੱਜ ਗੱਲਾਂ ਕਰਦਾ ਸੀ, ਕਹਿੰਦੇ ਸੀ ਪਤਾ ਨਹੀਂ ਮੇਰਾ ਇਹਨਾਂ ਨੇ ਕੀ ਕੱਢ ਕੇ ਅਜੇ ਲਿਆਉਣਾ, ਇਹ ਇਹਦਾ ਨਹੀਂ ਕੀ ਲਿਖਿਆ ਨੇ।
ਹੂੰ। ਹਾਂ ਹਾਂ, ਠੀਕ ਆ। ਆਹੋ।
ਇਹ ਰੌਲਾ ਹੈ ਕਿ ਇਹਦੀ ਕੋਈ ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ, ਇਹ ਸਰਕਾਰਾਂ ਐਵੇਂ ਕਰਦੀਆਂ ਹੁੰਦੀਆਂ।
ਹੂੰ ਹੂੰ।
ਤੇ ਇਹ ਕਿੰਨਾ ਕੁ ਚਿਰ ਏ, ਗੁਰੂ ਕਿਰਪਾ ਕਰੇ 27 ਚ ਭਾਈ ਸਰਕਾਰ ਭਾਈ ਸਾਹਿਬ ਦੀ ਬੰਨੀ, ਰਹਿ ਗਿਆ ਇਹਦਾ 1.5 ਸਾਲ।
ਇਹ ਹਾਂ, ਇਹ ਪਾੜਨਾ ਹੀ ਚਾਹੁੰਦੇ ਨੇ ਇਸ ਲੋਕਾਂ ਨੂੰ, ਆਪਣੇ ਪਾੜਨਾ ਚਾਹੁੰਦੇ ਜੇ ਜ਼ਿਮੀਂਦਾਰਾਂ ਨੂੰ ਪਏ ਪਾਟਣ, ਹੋਰ ਇੱਥੇ ਉਹਨਾਂ ਕੀ ਕਰਨਾ।
ਉਹ 1.5 ਸਾਲ ਰਹਿ ਗਿਆ ਮਾਤਾ, 1.5 ਸਾਲ ਜਿੱਥੇ ਮਰਜ਼ੀ ਭੱਜ ਲੈਣ, ਝੰਡੇ ਤੇ ਭਾਈ ਸਾਹਿਬ ਦੇ 27 ਚ ਗਡੀਚਣੇ ਨੇ।
ਹਾਂ,
ਤੇ ਮੈਂ ਤੇ ਅਸੀਂ ਜਿਵੇਂ ਕਹਿੰਦੇ ਮੰਤਰੀ ਹਰੀ ਇਹ ਤੁਸੀਂ ਮੈਨੂੰ ਵੀ ਕਹਿੰਦੇ ਸੀ, ਉੱਥੇ ਵੀ ਕਹਿੰਦੇ ਸੀ ਇਹ ਮੁਲਾਜ਼ਮ ਕਿ ਤੁਸੀਂ ਭਾਈ ਸਾਹਿਬ ਤੋਂ ਅੱਡ ਹੋ ਜਾਓ, ਭਾਈ ਸਾਹਿਬ ਦਾ ਅਖਾੜਾ ਛੱਡ ਦਿਓ, ਉਹ ਕਰ ਦਿਓ।
ਠੀਕ ਆ। ਹਾਂ ਹਾਂ ਹਾਂ।
ਮੈਂ ਇੱਕੋ ਹੀ ਗੱਲ ਕਹੀ, ਮੈਂ ਕਿਹਾ ਯਾਰ ਚੰਗੇ ਕੰਮ ਕਰਦਾ ਏ, ਅੰਮ੍ਰਿਤ ਛਕਾਉਂਦਾ ਏ, ਦੱਸੋ ਕੀ ਮਾੜੇ ਕੰਮ ਕਰਦਾ ਏ?
ਹੂੰ
ਅਸੀਂ ਭਾਈ ਸਾਹਿਬ ਤੋਂ ਬਗੈਰ ਇੱਕ ਮਿੰਟ ਵੀ ਨਹੀਂ ਪਾਸੇ ਜਾਣਾ।
ਹੂੰ। ਜਿਹੜੇ ਚੰਗੇ ਕੰਮ ਕਰਦੇ ਉਹਨਾਂ ਨਾਲ ਹੀ ਅਸੀਂ ਤੁਰਨਾ, ਚੰਗਿਆਂ ਵਾਲੇ ਤੁਰਨਾ ਵੀ ਸਾਡੇ।
ਚੰਗਿਆਂ ਵਾਲੇ ਤੁਰਨਾ, ਇੱਥੇ ਬਥੇਰੇ ਅਸੀਂ ਛਿੱਤਰ ਖਾਧੇ ਆ, 70 ਸਾਲ ਹੋ ਗਏ ਖਾਂਦਿਆਂ ਨੂੰ, ਤੇ ਅਸੀਂ ਚੰਗੀ ਲਈ ਤੁਰਨਾ ਏ।
ਹਾਂ ਹਾਂ।
ਤੇ ਕੋਈ ਗੱਲ ਨਹੀਂ। ਮੈਂ ਕਿਹਾ ਮਾਤਾ ਨੂੰ ਨਾ, ਮੈਂ ਕੱਲ੍ਹ ਦਾ ਚਾਚਾ ਆਂਦਾ ਕਿ ਤੂੰ ਨਾ ਘਰੇ ਦੱਸ ਦੇ ਕਿ ਐਵੇਂ ਚੈਨਲ ਵਾਲਿਆ ਵਾਲਾ ਇੱਕ ਹੀ ਚੈਨਲ ਹੈਗਾ ਜੀ ਮੀਡੀਆ ਆ, ਇਹ ਬਹੁਤ ਕੱਲ੍ਹ ਦੀ ਇਹਨੇ ਨਾ ਡੌਂਡੀ ਪਿੱਟੀ ਹੋਈ ਏ।
ਹੂੰ ਹੂੰ। ਹਾਂ। ਐਵੇਂ ਹੀ।
ਤੇ
ਹਾਂ, ਚੈਨਲਾਂ ਦੇ ਹੱਥੀਂ ਇਹੋ ਜਿਹੀ ਕੋਈ ਗੱਲ ਆ ਜਾਏ ਤੇ ਫਿਰ ਵੀ।
ਉਹ ਨਹੀਂ, ਉਹ ਵੀ ਚੈਨਲ ਵਾਲੇ ਵੀ ਤੈਨੂੰ ਪਤਾ ਕਿ ਉਹ ਠੀਕ ਏ।
ਹਾਂ।
ਹੁਣ ਜਿਹੜਾ ਕੋਈ ਉਹਨਾਂ ਨੂੰ ਸਰਕਾਰਾਂ ਕਹਿ ਦਿੰਦੀਆਂ, ਸਰਕਾਰਾਂ ਉਹਨਾਂ ਦੇ ਨਾਲ ਉਹਨਾਂ ਦੇ ਚੈਨਲਾਂ ਵਾਲੇ ਜਿਹੜੇ ਉਹਨਾਂ ਦੇ ਚੈਨਲ ਬੰਦ ਕਰ ਦਿੰਦੀਆਂ, ਕਹਿੰਦੀਆਂ ਕਿ ਸਾਡੇ ਹੱਕ 'ਚ ਬੋਲੋ। ਚੈਨਲਾਂ ਵਾਲਿਆਂ ਦਾ ਕਸੂਰ ਕੋਈ ਨਹੀਂ ਗਾ।
ਇਹ ਹਾਂ ਹਾਂ ਹਾਂ, ਠੀਕ ਆ ਵੀ। ਹੂੰ।
ਚੈਨਲਾਂ ਵਾਲਿਆਂ ਨੂੰ ਕਹਿ ਦਿੰਦੇ ਕਿ ਨਹੀਂ ਤੇ ਤੁਹਾਡੇ ਪੇਜ ਬੰਦ ਕਰ ਦਿਆਂਗੇ, ਕਰੋ ਐ।
ਹਾਂ
ਇਹ ਬਹੁਤ ਸਰਕਾਰ ਜਿਹੜੀ ਹੈ ਨਾ ਹੁਣ ਇਸ ਟਾਈਮ ਤੇ ਇਹ ਰਹਿ ਗਿਆ 1.5 ਸਾਲ, ਤੇ ਇਹਨੂੰ ਇਹ ਕਿ ਸਾਡੀ ਕੁਰਸੀ ਹੁਣ ਹੈ ਨਾ ਭਾਈ ਸਾਹਿਬ ਨੇ ਦੀ, ਇਹਨਾਂ ਦੀ ਕੁਰਸੀ ਨੂੰ ਹੱਥ ਪਾਇਆ ਆ।
ਹਾਂ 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 ਹਾਂ, ਠੀਕ ਆ।
ਤੇ ਇੱਕ ਗੱਲ ਤੈਨੂੰ ਹੋਰ ਦੱਸਾਂ, ਆ ਮਜੀਠੀਆ ਚਾਚਾ ਕੱਲ੍ਹ ਹੀ ਗੱਲਾਂ ਕਰਦੇ, ਮਜੀਠੀਏ ਨੇ ਭਾਈ ਸਾਹਿਬ ਦੇ ਉਲਟ ਬੋਲਿਆ ਤੇ ਜੇਲ੍ਹ 'ਚ ਬੈਠਾ, ਜਿਹੜਾ ਜਿਹੜਾ ਵੀ ਬੋਲਦਾ ਹੈ ਮਾਰ ਹੈ।
ਗਿਆ ਹਾਂ। ਜਿਹੜਾ ਮਹਾਰਾਜ ਆਪੇ ਨਿਤਾਰਾ ਕੱਢ ਦਿੰਦਾ ਹੈ, ਉਦੋਂ ਆਂਦਾ ਸੀ ਮੈਨੂੰ ਫੜਾ ਦਿਓ, ਮੈਂ ਇਹਦੇ 2 ਮਿੰਟਾਂ 'ਚ ਇਹਨੂੰ ਸਿੱਧਿਆ ਕਰ ਦਾਂਗਾ, ਤੇ ਹੁਣ ਚੀਕਾਂ ਮਾਰਦਾ ਵੀ।
ਹੁਣ ਚੀਕਾਂ ਤੇ ਕੋਈ ਨਹੀਂ, ਭਾਈ ਸਾਹਿਬ ਵੀ ਇੱਕ ਸਾਧ ਬੰਦਾ ਏ, ਗੁਰੂ ਨੇ ਘਲਾਇਆ ਮਹਾਰਾਜ ਨੇ ਸਾਨੂੰ ਤੇ ਵਧੀਆ ਮਿਲਿਆ ਸਿੱਖ ਕੌਮ ਨੂੰ ਜਰਨੈਲ।
ਹਾਂ ਹਾਂ ਹਾਂ
ਤੇ ਅਸੀਂ ਇਹ ਕਹਿੰਦੇ ਗਾਂਹ ਚੱਲ ਲੋਕਾਂ ਦੇ ਪੁੱਤ ਬਚਾਏਗਾ, ਵਧੀਆ ਚੰਗੀ ਗੱਲ ਏ।
ਹਾਂ ਹਾਂ ਹਾਂ, ਹੋਰ ਨਸ਼ੇ ਤੋਂ ਔਂਤਰੇ ਆ, ਨਸ਼ਿਆਂ ਵਾਲੇ ਮਰ ਜਾਣ ਕਿਤੇ ਰੱਬ ਕਰਕੇ, ਅਸੀਂ ਤਾਂ ਆਨੇ ਆ ਵੀ ਨਸ਼ੇ ਔਂਤਰੇ ਲੈ ਕੇ ਬਹਿ ਗਏ।
ਹਾਂ ਤੇ ਬਾਕੀ ਹੁਣ ਮਾਤਾ ਇੱਕ ਗੱਲ ਹੋਰ, ਆਪਣੇ ਪਿੰਡ 'ਚ ਕਿੰਨਾ ਚਿੱਟਾ ਵੇਚਦਾ, ਮੈਨੂੰ ਉਦੋਂ ਬੁੜਾ ਦੱਸ ਕੇ ਗਿਆ।
ਵਾਧੂ ਵਿਕਦਾ ਪਿਆ, ਵਾਧੂ।
ਹੁਣ ਨਹੀਂ ਧਰਮਕੋਟ ਵਾਲਿਆਂ ਨੂੰ ਦਿਸਦਾ, ਪੁਲਿਸ ਵਾਲਿਆਂ ਨੂੰ, ਤੇ ਬਾਕੀ ਵਾਲੇ ਜੀ ਕਿੰਨਾ ਚਿੱਟਾ ਦਿਖਦਾ।
ਨਾ ਨਾ। ਹੁਣ ਉਦੋਂ ਉਦੋਂ ਵੋਟਾਂ ਨੂੰ ਤਾਂ ਸਾਰੇ ਆਂਦੇ ਮੈਂ ਬੰਦ ਕਰਾ ਦਿਆਂਗਾ, ਮਗਰੋਂ ਨੀ ਨਾ ਕੋਈ ਕਰਦਾ। ਹੈਂ ਹੁਣ
ਹੁਣ ਸਰਪੰਚ ਕਿੱਧਰ ਗਏ ਨੇ? ਹੁਣ ਸਰਪੰਚ ਕਿੱਧਰ ਗਏ?
ਹੁਣ।
ਕੋਨੀ ਮਾਤਾ, ਇਹ ਜਦੋਂ ਮੈਂ ਖੜਾ।